ਬਿਲਾਸਪੁਰ ਦਾ ਰਹਿਣ ਵਾਲਾ ਸੁਖਚੈਨ ਸਿੰਘ ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚ ਕਿਸੇ ਮਾਮਲੇ ਅਧੀਨ ਬੰਦ ਹੈ। ਇਸੇ ਕਾਰਨ ਕਰਕੇ ਸ਼ਾਇਦ ਪਿੱਛੇ ਉਸ ਦੀ ਇਕੱਲੀ ਘਰਵਾਲੀ ਤੰਗ ਪਰੇਸ਼ਾਨ ਹੋ ਗਈ ਹੋਵੇ, ਕਿਉਂਕਿ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੇ ਨਾਲ ਪਰਿਵਾਰ ਦੀ ਮਹੀਨਿਆਂ ਤੱਕ ਮੁਲਾਕਾਤ ਜਾਂ ਫਿਰ ਗੱਲਬਾਤ ਨਹੀਂ ਹੁੰਦੀ। ਪਰ ਹਾਲ ਹੀ ਦੇ ਵਿੱਚ ਸੁਖਚੈਨ ਸਿੰਘ ਦੀ ਘਰਵਾਲੀ ਅੰਜੂ ਬਾਲਾ ਉਸ ਨੂੰ ਜੇਲ੍ਹ ਦੇ ਵਿੱਚ ਮਿਲਣ ਲਈ ਪਹੁੰਚੀ ਸੀ। ਮਿਲਣੀ ਦੌਰਾਨ ਅੰਜੂ ਜੇਲ੍ਹ ਦੇ ਵਿੱਚ ਅਜਿਹਾ ਕਾਰਾ ਕਰਨ ਲੱਗੀ ਕਿ ਜਿਸ ਤੇ ਪੁਲਿਸ ਮੁਲਾਜ਼ਮਾਂ ਦੀ ਨਜ਼ਰ ਪੈ ਜਾਂਦੀ ਹੈ, ਤਾਂ ਤੁਰੰਤ ਐਕਸ਼ਨ ਮੋਡ ਦੇ ਵਿੱਚ ਆਏ ਪੁਲਿਸ ਮੁਲਾਜ਼ਮਾਂ ਨੇ ਅੰਜੂ ਬਾਲਾ ਨੂੰ ਮੌਕੇ ਤੇ ਹੀ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਅੰਜੂ ਦੀ ਤਲਾਸ਼ੀ ਲਈ ਗਈ। ਅੱਗੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ਼ਮਸ਼ੇਰ ਸਿੰਘ ਹੋਰਾਂ ਨੇ ਦੱਸਿਆ ਕਿ ਅੰਜੂ ਆਪਣੇ ਘਰਵਾਲੇ ਨੂੰ ਮੋਬਾਈਲ ਫੋਨ ਅਤੇ ਸਿਮ ਦੇਣ ਲੱਗੀ ਸੀ, ਉਹ ਵੀ ਨਕਲੀ ਦਸਤਾਵੇਜ਼ ਤੇ ਖਰੀਦ ਕੇ ਲਿਆਂਦੇ ਗਏ ਸੀ।
ਇਹਨਾਂ ਜੀ ਮੁਕੱਦਮਾ ਨੰਬਰ 192/24 ਰਜਿਸਟਰ ਹੋਇਆ 16/5 ਨੂੰ। ਇਹਦੇ ਵਿੱਚ ਇਹ ਹੈ ਜੀ, ਕੋਈ ਅੰਜੂ ਬਾਲਾ ਨਾਮ ਦੀ ਇੱਕ ਲੇਡੀ ਹੈਗੀ ਆ, ਉਹਦੇ ਘਰ ਵਾਲਾ ਸੁਖਚੈਨ ਸਿੰਘ ਜੇਲ੍ਹ 'ਚ ਬੰਦ ਹੈਗਾ। ਇਹ ਬਿਲਾਸਪੁਰ ਦੇ ਰਹਿਣ ਵਾਲੇ ਆ। ਇਹ ਆਪਣੇ ਜਾਲੀ ਡਾਕੂਮੈਂਟਸ ਤਿਆਰ ਕਰਕੇ ਉਹਦੇ ਤੇ ਮੋਬਾਈਲ ਲੈ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਡਿਲੀਵਰ ਕਰਦੇ ਆ ਜੇਲ੍ਹ ਦੇ ਅੰਦਰ। ਇਹਦੇ ਘਰ ਵਾਲਾ ਜੇਲ੍ਹ 'ਚ ਬੰਦ ਹੈਗਾ। ਹੁਣ ਕੇਸ ਰਜਿਸਟਰ ਕਰ ਲਿਆ ਜੀ, ਇਹਦੇ 'ਚ ਨੈਕਸਟ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਉਹ ਜੋ ਵੀ ਅੱਗੇ ਨਤੀਜਾ ਹੋਊਗਾ ਤੁਹਾਨੂੰ ਦੁਬਾਰਾ ਇਹਦੇ ਵਿੱਚ ਦੱਸਿਆ ਜਾਊਗਾ।
ਮੋਬਾਈਲ ਪਹਿਲਾਂ ਵੀ ਅੰਦਰ ਜਾਂਦੇ ਨੇ ਤੇ ਇਸ ਤਰ੍ਹਾਂ ਆਈਡੀ ਗਲਤ ਬਣਾ ਕੇ ਜਾਂਦੇ ਨੇ, ਪੁਲਿਸ ਕਾਰਵਾਈ ਤੱਕ ਕੀਤੀ ਜਾਊਗੀ, ਅਗਲੀ ਫਰਦਰ ਕਾਰਵਾਈ ਕੀਤੀ ਜਾਊਗੀ।
ਇਹਦੇ 'ਚ ਨਾ ਜੀ ਅਸੀਂ ਕਾਫੀ ਕੇਸ ਰਜਿਸਟਰ ਕੀਤੇ ਹੋਏ ਆ ਜਿਹੜੇ ਅੰਦਰ ਮੋਬਾਈਲ ਮਿਲੇ ਹੈਗੇ ਆ, ਤਾਂ ਉਹਦੇ ਵਿੱਚ ਨਾ ਸਾਰੀਆਂ ਚੀਜ਼ਾਂ ਫਿਰ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਹਰ ਬੰਦੇ ਕੋਈ ਉੱਥੇ ਭੇਜ ਦੂਗਾ। ਇਹਦੇ ਲਈ ਸਪੈਸ਼ਲ ਬੰਦੇ ਜਿਹੜੇ ਆ, ਫੈਂਕਾ ਪਾਰਟੀ ਹੁੰਦੀ ਆ ਇੱਕ, ਜਿਹੜੀ ਪਾਰਟੀ ਆ ਉਹ ਖਰੀਦਦੀ ਹੈਗੀ ਆ, ਫਿਰ ਉਹ ਆਈਡੀਆਂ ਵਗੈਰਾ ਜਾਲੀ ਤਿਆਰ ਕਰਕੇ ਇਹ ਇੱਕ ਪੂਰਾ ਗੈਂਗ ਆ। ਤਾਂ ਫਿਰ ਜਿਹੜਾ ਇਹਦੇ ਘਰ ਵਾਲਾ ਅੰਦਰ ਮੋਬਾਈਲ ਵੇਚਦਾ ਸੀਗਾ, ਉਹਦੇ ਤਹਿਤ ਇਹ ਕਾਰਵਾਈ ਹੋਈ ਆ। ਸੁਖਚੈਨ ਸਿੰਘ ਵੀ ਜਿਹੜਾ ਹੈਗਾ ਇਹਦੇ ਚ ਅਕਿਊਜ਼।
ਇਹ ਸਰ ਜੇਲ੍ਹ ਚ ਫੜਾਉਣਾ ਹੀ ਸੀ ਇਹ?
ਹਾਂਜੀ।
ਜੇਲ੍ਹ ਦੇ ਵਿੱਚ ਫੋਨ ਫੜਾਉਣਾ ਹੀ ਸੀ, ਕਿਵੇਂ ਉਹਨਾਂ ਨੇ?
ਇਹਨਾਂ ਦੀ ਸਾਡੀ ਇਨਫੋਰਮੇਸ਼ਨ ਸੀ ਕੋਈ, ਉਹਦੇ ਆਧਾਰ ਤੇ ਸੀ ਉਹ ਕੀਤਾ ਜੀ।
ਸ਼ਮਸ਼ੇਰ ਸਿੰਘ ਡੀਐਸਪੀ ਹੋਰਾਂ ਨੇ ਦੱਸਿਆ ਕਿ ਕੈਦੀ ਸੁਖਚੈਨ ਸਿੰਘ ਅਤੇ ਉਸ ਦੀ ਘਰਵਾਲੀ ਅੰਜੂ ਬਾਲਾ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਸੁਖਚੈਨ ਸਿੰਘ ਜੇਲ੍ਹ ਦੇ ਵਿੱਚ ਬਾਕੀ ਹੋਰ ਕੈਦੀਆਂ ਨੂੰ ਮੋਬਾਈਲ ਫੋਨ ਅਤੇ ਸਿਮ ਵੇਚਦਾ ਹੈ, ਜਿਸ ਦੀ ਪੁਲਿਸ ਦੇ ਵੱਲੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।